ਹਾਂਜੀ, YouTube ਤੇ Facebook family ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਸਾਰਿਆਂ ਦੇ? ਉਮੀਦ ਕਰਦੀ ਹਾਂ ਵਧੀਆ ਹੋਵੋਗੇ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਪਹਿਲਾਂ ਤਾਂ ਅੱਜ ਮੀਂਹ ਦੇ ਬਾਰੇ ਵੀ ਰਾਤ 2 ਵੱਜ ਕੇ, ਤੜਕੇ ਸਵੇਰ 3:40 ਤੇ ਮੀਂਹ ਆਇਆ ਜੀ, ਬਹੁਤ ਹਨੇਰੀ ਆਈ ਆ ਆਪਣੇ ਪਿੰਡ ਤੇ ਜ਼ਿਲ੍ਹੇ ਮੋਗੇ ਦੇ ਵਿੱਚ। ਤੇ ਬਾਕੀ ਤੁਸੀਂ ਦੱਸਿਓ ਕਿ ਕਿੱਥੇ ਕਿੱਥੇ ਮੀਂਹ ਆਇਆ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਬਲੌਗ। ਤੇ ਅੱਜ ਦਾ ਬਲੌਗ ਆਪਾਂ ਬਣਾਉਣ ਲੱਗੇ ਹਾਂ ਕਿ ਪਹਿਲੀ ਗੱਲ ਤਾਂ ਹਨਾ, ਇਨਸਾਨੀਅਤ ਦੇ ਨਾਂ ਤੇ ਆਪਾਂ ਦੋ ਕੁ ਗੱਲਾਂ ਕਰਦੇ ਹਾਂ ਵੀ ਇਨਸਾਨੀਅਤ ਕਿੰਨੀ ਗਿਰ ਚੁੱਕੀ ਆ, ਕਿੱਥੋਂ ਤੱਕ ਦੁਨੀਆ ਗਿਰ ਚੁੱਕੀ ਆ ਹਨਾ, ਇੱਕ ਸਿਰਫ ਪੈਸੇ ਦੇ ਲਾਲਚ ਨੂੰ। ਚਲੋ ਪੈਸਾ ਕਮਾਓ, ਕਮਾਉਣ ਦਾ ਹੱਕ ਵੀ ਹੈ ਤੁਹਾਡਾ, ਵੀਡੀਓ ਪਾਉਣੇ ਆ ਪਾਓ, ਪੈਸਾ ਕਮਾਓ ਹਨਾ, ਤੇ ਪਰ ਇੰਨੀ ਕੁ ਇਨਸਾਨੀਅਤ ਗਿਰਾ ਕੇ ਨਾ ਪੈਸਾ ਕਮਾਓ। ਤੇ ਹੁਣ ਜਿੰਨੀਆਂ ਵੀਡੀਓ ਬਣੀ ਜਾਂਦੀਆਂ ਨਾ, ਕਈ ਵੀਡੀਓ ਆਈਆਂ ਆਪਣੇ ਸਾਹਮਣੇ, ਤੇ ਉਹਨਾਂ ਵੀਡੀਓ ਦੇ ਵਿੱਚ ਨਾ ਆਪਾਂ ਇੱਕ ਗੱਲ ਸੁਣੀ ਆ, ਕਹਿੰਦੇ ਨਾ ਵੀ ਜਿਹੜਾ ਰਾਜਵੀਰ ਜਵੰਦਾ ਵੀਰ ਆ ਹਨਾ, ਸਿੰਗਰ ਆ, ਦਾਖਲ ਆ ਜਿਹੜਾ ਉੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਹਨਾ, ਤਾਂ ਕਹਿੰਦੇ ਉਹ ਨਾ ਵੀ ਕੀ ਉਹਦਾ ਨਾਂ ਲੈਂਦੇ ਆ, ਉੱਥੇ ਜਿਹੜਾ ਡਾਕਟਰ ਆ ਨਾ, ਉਹਦਾ ਕਹਿਣਾ ਹੈ ਕਿ ਵੀ ਬਹੁਤ ਜ਼ਿਆਦਾ ਫੋਨ ਆ ਰਹੇ ਆ, ਬਹੁਤ ਜ਼ਿਆਦਾ ਕਾਲਾਂ ਆ ਰਹੀਆਂ, ਵੀ ਜਦ ਰਾਜਵੀਰ ਠੀਕ ਹੋਵੇ ਜਾਂ ਕੋਈ ਗੱਲਬਾਤ ਹੋਵੇ, ਵਾਹਿਗੁਰੂ ਸੱਚੇ ਪਾਤਸ਼ਾਹ ਕੁਛ ਵੀ ਨਾ ਕਰੇ, ਠੀਕ ਕਰ ਦੇ ਉਸ ਵੀਰ ਨੂੰ ਤੇ ਉਹ ਹੱਸਦਾ ਖੇਡਦਾ ਆਪਦੇ ਪਰਿਵਾਰ ਚ ਆ ਜੇ, ਕਿਉਂਕਿ ਮੇਰੇ ਨਾਲ ਖੁਦ ਨਾਲ ਬੀਤੀ ਆ, ਮੈਨੂੰ ਪਤਾ ਇਹਨਾਂ ਚੀਜ਼ਾਂ ਦੇ ਨਤੀਜੇ ਕੀ ਆ। ਮੈਂ ਤਾਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਖੜੀ ਆ ਤੇ ਇੱਥੇ ਜੋਤ ਬੱਤੀ ਕਰਦੇ ਆਪਾਂ। ਮੈਂ ਤਾਂ ਕਹਿੰਦੀ ਹੇ ਸਤਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਕਰੀ ਤੇ ਕਦੇ ਵੀ ਕਿਸੇ ਤੇ ਵੀ ਇਦਾਂ ਦਾ ਟਾਈਮ ਨਾ ਆਵੇ ਹਨਾ। ਤੇ ਪੱਤਰਕਾਰ ਕਹਿ ਰਹੇ ਆ ਕਿ ਸਾਨੂੰ ਦੱਸਿਓ, ਅਸੀਂ ਫੋਟੋ ਵੀਡੀਓ ਛੇਤੀ ਅਸੀਂ ਪਾਵਾਂਗੇ। ਮੈਂ ਤਾਂ ਕਹਿੰਦੀ ਆ ਫਿੱਟੇ ਮੂੰਹ ਇਹੋ ਜਿਹੇ ਪੱਤਰਕਾਰਾਂ ਦੇ, ਫਿੱਟੇ ਮੂੰਹ ਇਹੋ ਜਿਹੀ ਪੱਤਰਕਾਰੀ ਦੇ, ਜਿਹੜੇ ਇਦਾਂ ਦਾ ਸੋਚਦੇ ਆ ਤੇ ਜਿਹੜੇ ਕਹਿੰਦੇ ਆ ਕਿ ਸਾਨੂੰ ਦੱਸਿਓ। ਦੇਖੋ, ਕਿਸੇ ਦਾ ਪੁੱਤ ਮੰਜੇ 'ਚ ਪਿਆ ਹੈ, ਕਿਸੇ ਦਾ ਬੰਦਾ ਹੈ, ਕਿਸੇ ਦਾ ਭਾਈ ਆ, ਕਿਸੇ ਦਾ ਜਵਾਈ ਆ, ਕਿਸੇ ਦਾ ਭਤੀਜਾ ਹੈ। ਕਿੰਨੇ ਰਿਸ਼ਤੇ ਉਹਦੇ ਨਾਲ ਜੁੜੇ ਹੋਏ ਆ, ਕਿੰਨਿਆਂ ਰਿਸ਼ਤਿਆਂ ਨਾਲ ਉਹਦਾ ਮੋਹ ਪਿਆਰ ਜੁੜਿਆ ਹੋਇਆ, ਆਪਣੇ ਦਿਲਾਂ 'ਚ ਕਿੰਨਾ ਵਾਸਾ ਹੈ ਉਸ ਵੀਰ ਦਾ। ਆਪਾਂ ਕਿੰਨਾ ਉਸ ਨੂੰ ਰੱਬ ਅੱਗੇ ਅਰਦਾਸਾਂ ਕਰਦੇ ਕਿ ਪ੍ਰਮਾਤਮਾ ਉਸ ਨੂੰ ਠੀਕ ਕਰ ਦੇਵੇ। ਤੇ ਤੁਸੀਂ ਕਿਉਂ ਇਦਾਂ ਦਾ ਸੋਚਦੇ ਹੋ? ਕੀ ਤੁਹਾਡੀ ਸੋਚ ਨੂੰ ਹੋ ਗਿਆ? ਕਮ ਸੇ ਕਮ ਤੁਸੀਂ ਰੱਬ ਤੋਂ ਹੀ ਡਰ ਜਾਓ, ਰੱਬ ਨੂੰ ਤੁਸੀਂ ਵੀ ਜਾਨ ਦੇਣੀ ਆ, ਤੁਸੀਂ ਵੀ ਰੱਬ ਕੋਲੇ ਜਾਣਾ ਹੈ। ਜੇ ਤੁਹਾਨੂੰ ਇੰਨਾ ਹੀ ਖਬਰਾਂ ਪਾਉਣ ਦਾ ਸ਼ੌਂਕ ਆ, ਕਿਸੇ ਹੋਰ ਦੀ ਖਬਰਸਾਰ ਲੈ ਲਓ ਜਾ ਕੇ, ਹੋਰ ਕਿਤੇ ਥੋੜੇ ਮੁੱਦੇ ਆ ਦੁਨੀਆ ਤੇ ਹੈ ਕਿ ਤੁਸੀਂ ਉਹਦੇ ਲਈ ਵਿਚਾਰੇ ਲਈ ਐਂ ਸੋਚਣਾ ਵੀ ਇਹਨੂੰ ਐਂ ਹੋਵੇ ਤੇ ਜਾਂ ਕੋਈ ਗੱਲਬਾਤ ਤੇ ਅਸੀਂ ਛੇਤੀ ਵੀਡੀਓ ਪਾਈ। ਹਾਂ, ਠੀਕ ਹੋਣ ਦੀ ਤੁਸੀਂ ਜ਼ਰੂਰ ਅਪੀਲ ਕਰੋ ਵੀ ਠੀਕ ਜਦੋਂ ਵੀ ਹੋ ਗਿਆ ਹਨਾ, ਤੇ ਅਸੀਂ ਖੁਸ਼ਖਬਰੀ ਲੋਕਾਂ ਨੂੰ ਦੇਈਏ, ਸਮਾਜ ਨੂੰ ਖੁਸ਼ਖਬਰੀ ਦੇਈਏ ਕਿ ਰਾਜਵੀਰ ਜਵੰਦਾ ਵੀਰ ਠੀਕ ਆ। ਦੇਖੋ, ਆਪਾਂ ਉਹਦੀ ਕੋਈ ਕਮਾਈ ਨਹੀਂ ਖਾਣੀ ਵਿਚਾਰੇ ਦੀ, ਹਨਾ। ਆਪਾਂ ਤਾਂ ਇਹ ਕਰਕੇ ਕਹਿ ਰਹੇ ਹਾਂ ਕਿ ਉਸਦੇ ਸੁਣਨ ਚ ਆਇਆ ਵੀ ਦੋ ਬੱਚੇ ਵੀ ਆ, ਆਪਾਂ ਨੂੰ ਬਾਹਲਾ ਪਤਾ ਵੀ ਨਹੀਂ ਹੈਗਾ। ਤੇ ਦੋ ਬੱਚੇ ਆ ਉਸਦੇ, ਤੇ ਉਸਦੇ ਪਿਤਾ ਦੀ ਥੋੜਾ ਟਾਈਮ ਪਹਿਲਾਂ ਡੈਥ ਹੋ ਚੁੱਕੀ ਆ, ਹਨਾ। ਇਹ ਗੱਲ ਆਪਾਂ ਸੁਣਦੇ ਆ ਜੋ ਕਿ ਨਿਊਜ਼ ਦੇ ਉੱਤੇ ਵਾਇਰਲ ਹੋ ਰਹੀ ਆ, ਜੋ ਕਿ ਲੋਕ ਦੱਸ ਰਹੇ ਆ ਵੀਡੀਓ ਦੇ ਵਿੱਚ, ਹਨਾ। ਤੇ ਮੈਂ ਤਾਂ ਨਾ ਅੱਗੇ ਸਿੱਧੂ ਮੂਸੇ ਵਾਲੇ ਦੇ ਵਿਚਾਰੇ ਦੇ ਗੀਤ ਗੂਤ ਘੱਟ ਹੀ ਸੁਣਦੀ ਹੁੰਦੀ ਸੀਗੀ। ਵੀ ਅੱਜ ਦੀ ਵੀਡੀਓ ਆਪਣੀ ਕਲਾਕਾਰਾਂ ਤੇ ਹੀ ਆ। ਵੀ ਅੱਗੇ ਮੈਂ ਸਿੱਧੂ ਮੂਸੇ ਵਾਲੇ ਦੇ ਗੀਤ ਵੀ ਘੱਟ ਸੁਣਦੀ ਹੁੰਦੀ ਸੀ, ਤੇ ਜਦੋਂ ਉਹਦੀ ਡੈਥ ਹੋ ਗਈ ਨਾ, ਤੇ ਮੈਂ ਉਦੋਂ ਉਹਨੂੰ ਪਸੰਦ ਕਰਨ ਲੱਗੀ, ਉਹਦੇ ਗੀਤਾਂ ਨੂੰ, ਜਾਣੀ ਕਿ ਬਹੁਤ ਮੈਂ ਸੁਣੇ। ਜਦੋਂ ਮੈਂ ਕਿਹਾ ਲੋਕ ਕਿਉਂ ਇੰਨੇ ਕਮਲੇ ਹੋਏ ਆ ਵੀ ਇਹ ਕਲਾਕਾਰ ਦੇ ਪਿੱਛੇ। ਮੈਂ ਪਹਿਲਾਂ ਕਿਉਂਕਿ ਮੈਂ ਸੋਸ਼ਲ ਮੀਡੀਆ ਯੂਜ਼ ਘੱਟ ਕਰਦੀ ਸੀਗੀ, ਕਿਉਂਕਿ ਮੈਂ ਚਲਾਉਂਦੀ ਨਹੀਂ ਸੀ ਹੁੰਦੀ ਫੇਸਬੁੱਕ, YouTube, Instagram ਕੁਛ ਨਹੀਂ ਚਲਾਉਂਦੀ ਸੀਗੀ, ਤੇ ਮੈਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਵੀ ਨਹੀਂ ਸੀਗਾ, ਹਨਾ। ਜਦੋਂ ਮੈਂ ਸਿੱਧੂ ਮੂਸੇ ਵਾਲੇ ਦੇ ਇੱਕ ਦੋ ਗੀਤ ਸੁਣੇ, ਵੀਡੀਓ ਵੂਡੀਓ ਵੇਖੀਆਂ ਉਹਦੀਆਂ, ਵੀ ਇੰਨਾ ਬੰਦਾ ਵਾਇਰਲ ਆ, ਹਨਾ, ਇੰਨੀ ਦੁਨੀਆ ਇਹਨੂੰ ਦੇਖਦੀ, ਇੰਨੀ ਦੁਨੀਆ ਇਹਨੂੰ ਪਸੰਦ ਕਰਦੀ ਆ। ਤੇ ਚਲੋ ਮੈਂ ਦੇਖਦੀ ਰਹੀ ਵੀਡੀਓ, ਤੇ ਬਾਅਦ ਚ ਜਦੋਂ ਉਹਦੀ ਮੰਮੀ ਦੀ ਜਿਹੜੀ ਵੀਡੀਓ ਆਉਂਦੀ ਹੁੰਦੀ ਸੀ ਨਾ, ਉਹਦਾ ਜੂੜਾ ਗੁੰਦਦੇ ਦੀ, ਗੁੰਦਦੀ ਦੀ, ਤੇ ਜਿੱਥੇ ਉਹਦੇ ਪਿਓ ਨੇ ਪੱਗ ਲਾਹੀ, ਦੁਨੀਆ ਦੇ ਮੂਹਰੇ ਕਿਹਾ ਵੀ ਮੇਰਾ ਪੁੱਤ ਬਚਾ ਲਓ ਤੇ ਮੈਂ ਤੁਹਾਡੇ ਪੈਰਾਂ 'ਚ ਪੱਗ ਧਰਦਾ, ਉਹ ਵੀਡੀਓ ਵੇਖ ਕੇ ਮੇਰਾ ਹਿਰਦਾ ਇੰਨਾ ਕੁ ਜ਼ਿਆਦਾ ਬਲੂੰਦਰਿਆ ਗਿਆ ਨਾ, ਇੰਨਾ ਕੁ ਮੇਰਾ ਦਿਮਾਗ ਹਿੱਲਿਆ, ਸਹੁੰ ਲੱਗੇ ਵੀ ਮੈਂ ਇੰਨੀ ਕੁ ਜ਼ਿਆਦਾ ਪਰੇਸ਼ਾਨ ਹੋਈ ਉਹ ਵੀਡੀਓ ਵੇਖ ਕੇ, ਬਹੁਤ ਜ਼ਿਆਦਾ ਮੇਰੇ ਮਨ ਨੂੰ ਪਰੇਸ਼ਾਨੀ ਆਈ, ਹਨਾ। ਉੱਥੋਂ ਤੋਂ ਫਿਰ ਮੈਂ ਉਹਦੇ ਗੀਤ ਸੁਣਨ ਲੱਗ ਗਈ। ਹੁਣ ਕੋਈ ਵੀ ਉਹਦਾ ਨਵਾਂ ਗੀਤ ਆਉਂਦਾ, ਮੈਂ ਸਭ ਤੋਂ ਪਹਿਲਾਂ ਸੁਣਦੀ ਹਾਂ। ਤੇ ਆ ਰਾਜਵੀਰ ਜਵੰਦੇ ਦੇ ਵੀ ਮੈਂ ਨਾ ਗੀਤ ਘੱਟ ਹੀ ਸੁਣਦੀ ਸੀ। ਮੈਂ ਇਸ ਕਲਾਕਾਰ ਨੂੰ ਇੰਨਾ ਨਾਂ ਪੱਖੋਂ ਵੀ ਨਹੀਂ ਜਾਣਦੀ ਸੀ ਵੀ ਇਹ ਕਲਾਕਾਰ ਦਾ ਨਾਂ ਕੀ ਆ। ਤੇ ਇਹਦਾ ਗੀਤ ਆਇਆ ਜਿਹੜਾ ਕਬਰਾਂ ਲੰਮ ਸਲੰਮੀਆਂ, ਜਿੱਥੋਂ ਮੈਂ ਇਹਨੂੰ ਜਾਣਨ ਲੱਗੀ। ਕਬਰਾਂ ਲੰਮ ਸਲੰਮੀਆਂ ਉੱਤੇ ਕੱਖ ਪਏ, ਉਧਰੋਂ ਕੋਈ ਨਹੀਂ ਪਰਤਿਆ, ਇਧਰੋਂ ਲੱਖ ਗਏ, ਤੋੜ ਕੇ ਗੂੜ੍ਹੇ ਪਿਆਰ ਚਲੇ ਗਏ, ਜਿਉਂਦਿਆਂ ਨੂੰ ਜਿਹੜੇ ਮਾਰ ਚਲੇ ਗਏ, ਲੈ ਗਏ ਰੌਣਕਾਂ ਦਮਾਂ ਦੇ ਨਾਲ, ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗੁਆਚੇ ਹੋਏ ਲਾਲ। ਉਹ ਗੀਤ ਤੋਂ ਫਿਰ ਮੈਂ ਇਹਨੂੰ ਪਛਾਣਿਆ ਵੀ ਇਹ ਗੀਤ, ਕਿਉਂਕਿ ਉਹ ਗੀਤ ਮੇਰੇ ਤੇ ਵੀ ਕਿਤੇ ਨਾ ਕਿਤੇ ਉਹ ਸੀਗਾ, ਹਨਾ, ਵੀ ਮੇਰੀ ਲਾਈਫ ਤੇ ਵੀ ਉਹ ਸੀਗਾ। ਤੇ ਮੈਂ ਨਾ ਤਾਂ ਕਰਕੇ ਉਹ ਗੀਤ ਮਤਲਬ ਪਸੰਦ ਕੀਤਾ ਤੇ ਮੈਂ ਉਹਦੇ ਤੇ ਰੀਲਾਂ ਵੀ ਬਣਾਈਆਂ ਇੱਕ ਦੋ, ਜਿੱਥੇ ਇਹਨੇ ਕਿਹਾ, ਤੁਰ ਗਿਆ ਸੱਜਣਾ ਬਾਅਦ ਦੀਵਾਲੀ, ਨਾ ਕਦੇ ਵੇਖੀ ਨਾ ਕਦੇ ਬਾਲੀ, ਮੁੜ ਆਉਣੀ ਆ ਸਿਵੇ ਤੇ ਦੀਵਾ ਬਾਲ, ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਗੁਆਚੇ ਹੋਏ ਲਾਲ। ਉਹ ਫਿਰ ਮੈਂ ਉਹਦੇ ਤੇ ਵੀ ਵੀਡੀਓ ਬਣਾਈ ਤੇ ਉਹਦੇ ਤੇ ਵੀ ਵੀਡੀਓ ਬਣਾਈ। ਇੱਕ ਉਦੋਂ ਮੇਰੇ ਸਕੇ ਚਾਚੇ ਦਾ ਪੁੱਤ ਮਰ ਗਿਆ ਸੀ ਤੇ ਇੱਕ ਮੇਰਾ ਪਿਓ ਵੀ ਮਰ ਗਿਆ ਸੀਗਾ ਉਹਨਾਂ ਦਿਨਾਂ 'ਚ, ਜਾਣੀ ਕਿ ਦੋ ਮੌਤਾਂ ਸਾਡੇ ਘਰ 'ਚ ਹੋ ਗਈਆਂ, ਜਾਣੀ ਉਦੋਂ ਜਦੋਂ ਉਹ ਗੀਤ ਆਇਆ ਇਹਦਾ, 2024 'ਚ ਉਹ ਗੀਤ ਆਇਆ ਤੇ ਉਦੋਂ ਉਹਨਾਂ ਦੇ ਵਿਆਹ ਸੀ ਜਿਨ੍ਹਾਂ ਦੇ ਮੈਂ ਕੰਮ ਤੇ ਲੱਗੀ ਸੀਗੀ। ਤੇ ਮੈਂ ਨਾ ਅਚਾਨਕ ਹੀ ਅਸੀਂ ਆਈ ਜਾਈਏ ਤੇ ਉਹ ਗੱਡੀ 'ਚ ਚੱਲੀ ਜਾਵੇ, ਗੱਡੀ 'ਚ ਅਸੀਂ ਆਈ ਜਾਂਦੇ, ਉਹਦੇ ਰਿੰਗ ਸਰਮਣੀ ਸੀਗੀ, ਗੱਡੀ 'ਚ ਅਸੀਂ ਆਈ ਜਾਈਏ ਤੇ ਗੱਡੀ 'ਚ ਗੀਤ ਚੱਲੇ ਤੇ ਮੈਂ ਆਖੀ ਜਾਵਾਂ, ਗੀਤ ਖਨੀ ਪੁਰਾਣਾ ਹੈ ਵੀ ਇਹ ਹੁਣ ਹੀ ਸੁਣਿਆ, ਅੱਗੇ ਤਾਂ ਕਦੇ ਸੁਣਿਆ ਨਹੀਂ, ਤੇ ਆਇਆ ਸੀ ਉਹ ਨਵਾਂ। ਉੱਥੋਂ ਫਿਰ ਮੈਂ ਇਹ ਕਲਾਕਾਰ ਦੇ ਗੀਤ ਸਰਚ ਕਰ ਕਰਕੇ YouTube ਤੇ ਤੇ ਸੁਣਨੇ ਸ਼ੁਰੂ ਕਰਤੇ ਤੇ ਮੈਂ ਕਾਫੀ ਇਹਦੇ ਗੀਤਾਂ ਨੂੰ ਪਸੰਦ ਕਰਨ ਲੱਗ ਗਈ, ਕਾਫੀ ਸੁਣਦੀ ਰਹੀ। ਫਿਰ ਇਹਨੇ ਜਿਹੜਾ ਉਹ ਗੀਤ ਗਾਇਆ, ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਜਿੱਦਾਂ ਪੁਗਾਵਣ ਵਾਲਿਆ, ਸਭ ਤੋਂ ਵੱਧ ਚਾਹਣ ਵਾਲਿਆ।
ਉਹ ਗੀਤ ਵੀ ਮੈਨੂੰ ਬੜਾ ਪਸੰਦ ਆਇਆ, ਹਨਾ। ਪਿਓ ਤੇ ਜਿਹੜੀਆਂ ਲਾਈਨਾਂ ਬੋਲੀਆਂ ਜਾਣ, ਉਹਨੂੰ ਤਾਂ ਉਹ ਪਸੰਦ ਆਉਂਦੀਆਂ ਹੀ ਆਉਂਦੀਆਂ। ਮੈਂ ਉਹ ਗੀਤ ਵੀ ਬੜਾ ਪਸੰਦ ਕੀਤਾ। ਤੇ ਦੂਜਾ ਨਹੀਂ ਫਿਰ ਇਹਨੇ ਭੈਣਾਂ ਭਰਾਵਾਂ ਦਾ ਜਿਹੜਾ ਗੀਤ ਗਾਇਆ ਸੀ, ਹਨਾ, ਜੰਮੇ ਨਾਲ ਦੇ ਕਿਤੋਂ ਨਹੀਂ ਮੁੱਲ ਥਿਆਉਂਦੇ, ਕੁੱਲ ਚੀਜ਼ ਮੁੱਲ ਵਿਕਦੀ, ਉਹ ਵੀ ਗੀਤ ਬੜਾ ਪਸੰਦ। ਫਿਰ ਤਾਂ ਮੈਂ ਜਾਣੀ ਸਰਚ ਕਰ ਕਰ ਇਹਦੇ ਬਹੁਤ ਗੀਤ ਸੁਣਨ ਲੱਗ ਗਈ, ਹਨਾ। ਤੇ ਇਹ ਚੀਜ਼ ਆ ਵੀ ਮਤਲਬ ਐਂ ਨਹੀਂ ਹੁੰਦਾ ਗਾ ਵੀ ਐਂ ਨਾ ਸੋਚਿਆ ਕਰੋ, ਇਨਸਾਨੀਅਤ ਵੇਖਿਆ ਕਰੋ ਵੀ ਤੁਹਾਡੇ 'ਚ ਕਾਹਤੋਂ ਨਹੀਂ ਜਿਉਂਦੀ। ਜਿਹੜੇ ਜਿਹੜੇ ਇਹ ਵੀਡੀਓ ਕਹਿੰਦੇ ਆ ਨਾ ਵੀ ਅਸੀਂ ਐਂ ਕਰਨਾ ਚਾਹੋ, ਵੀ ਐਂ ਨਾ ਕਰਿਆ ਕਰੋ, ਹਨਾ। ਮਰਨਾ ਦੇਖੋ ਸਭ ਨੇ ਆ, ਆਪਾਂ ਇੱਥੇ ਬੈਠੇ ਨਹੀਂ ਰਹਿਣਾ, ਇੱਕ ਨਾ ਇੱਕ ਦਿਨ ਦੁਨੀਆ ਆਪਾਂ ਵੀ ਛੱਡਣੀ ਆ, ਆਪਾਂ ਵੀ ਦੁਨੀਆ ਨੂੰ ਅਲਵਿਦਾ ਕਹਿਣਾ, ਆਪਾਂ ਵੀ ਇੱਥੋਂ ਜਾਣਾ ਹੈ। ਪਰ ਐਂ ਨਾ ਸੋਚਿਆ ਕਰੋ, ਹਨਾ, ਹੋਰ ਬਹੁਤ ਮੁੱਦੇ ਆ ਦੁਨੀਆ ਦੇ ਵਿੱਚ। ਤੁਸੀਂ ਐਂ ਸੋਚੋ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੋ ਕਿ ਵਾਹਿਗੁਰੂ ਤੇਰੇ ਘਰੇ ਕਾਸੇ ਦੀ ਘਾਟ ਨਹੀਂ, ਤੂੰ ਕੁਛ ਵੀ ਕਰ ਸਕਦਾ, ਹਨਾ। ਤੂੰ ਮਤਲਬ ਕਿ ਬਹੁਤ ਵੱਡੀ ਕਰਨੀ ਦਾ ਮਾਲਕ ਆ ਵਾਹਿਗੁਰੂ, ਤੇ ਤੂੰ ਜੋ ਵੀ ਚਾਹਵੇਂ ਕਰ ਸਕਦਾ। ਪਲ ਵਿੱਚ ਚਿੜੀ ਆਂਹਦੇ ਹੁੰਦੇ ਧਿਆਈ ਤੇ ਪਲ ਵਿੱਚ ਹੋ ਜੇ ਜਲ ਤੋਂ ਥਲ, ਪਤਾ ਨਹੀਂ ਐਂ ਅਖਾਣ ਪਾਉਂਦੇ ਹੁੰਦੇ ਸਿਆਣੇ। ਇਹ ਚੀਜ਼ਾਂ ਮਤਲਬ ਕਿ ਬਿੰਦ ਵਿੱਚ ਦੀ ਕੁਛ ਵੀ ਹੋ ਸਕਦਾ। ਉਹ ਰੱਬ ਬੜਾ ਬੇਅੰਤ ਆ, ਜਿਹੜਾ ਰਾਤ ਪਾ ਸਕਦਾ, ਦਿਨ ਕਰ ਸਕਦਾ ਨਾ, ਆਪਾਂ ਨੂੰ ਸੁੱਤਿਆਂ ਪਿਆਂ ਨੂੰ ਉਠਾ ਸਕਦਾ ਤੇ ਸੁੱਤਿਆਂ ਪਿਆਂ ਦੀ ਆਪਣੀ ਰਾਖੀ ਕਰ ਸਕਦਾ, ਆਪਣੇ ਸਿਰ ਤੇ ਖੜ੍ਹ ਕੇ, ਆਪਣੇ ਸਿਰ ਤੇ ਹੱਥ ਰੱਖ ਕੇ ਵੀ ਆਪਣੇ ਧਿਆਨ ਰੱਖ ਸਕਦਾ ਰੱਬ, ਵੀ ਆਪਾਂ ਸੁੱਤੇ ਪਏ ਹਾਂ ਤੇ ਉਹ ਪਰਮਾਤਮਾ ਦੇ ਆਸਰੇ ਹੁੰਦੇ ਹਾਂ ਆਪਾਂ ਉਦੋਂ। ਇਹ ਚੀਜ਼ਾਂ ਸੋਚਿਆ ਕਰੋ ਵੀ ਰੱਬ ਆ, ਹਨਾ, ਰੱਬ ਦੇ ਘਰੇ ਹਰ ਇੱਕ ਨੇ ਜਾਣਾ ਵਾ, ਮਰਨਾ ਹਰ ਇੱਕ ਨੇ ਆ। ਇੱਥੇ ਆਪਾਂ ਬੈਠੇ ਨਹੀਂ ਰਹਿਣਾ, ਕੋਈ ਆਪਾਂ ਰਜਿਸਟਰੀ ਨਹੀਂ ਕਰਾ ਕੇ ਆਏ, ਕੋਈ ਜ਼ਿੰਦਗੀ ਬੈ ਨਹੀਂ ਲੈਤੀ ਆਪਾਂ ਵੀ ਜਿਹੜਾ ਆਪਾਂ ਇੱਥੇ ਹੀ ਬੈਠੇ ਰਵਾਂਗੇ, ਆਪਾਂ ਵੀ ਜਾਣਾ ਹੈ ਇਸ ਦੁਨੀਆ ਤੋਂ। ਥੋੜ੍ਹਾ ਜਿਹਾ ਸੋਚਿਆ ਕਰੋ, ਹਨਾ। ਵੀ ਬਾਕੀ ਇਹ ਗੱਲ ਆਪਾਂ ਸੁਣਨ ਦੇ ਆਧਾਰ ਤੇ ਕੀਤੀ, ਕਿਉਂਕਿ ਕਈ ਮੁੰਡੇ ਪੂਰੇ ਵਾਇਰਲ ਆ ਜਿਨ੍ਹਾਂ ਨੇ ਵੀਡੀਓ ਪਾਈ ਆ ਵੀ ਪੱਤਰਕਾਰ ਐਂ ਕਹਿੰਦੇ ਆ। ਤੇ ਇਹ ਵੀਡੀਓ ਤਾਂ ਮੈਂ ਅੱਜ ਬਣਾਈ ਆ ਵੀ ਐਂ ਨਾ ਕਰਿਆ ਕਰੋ, ਹਨਾ। ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਭ ਨੂੰ ਤੰਦਰੁਸਤ ਰੱਖੇ, ਹਨਾ। ਤੇ ਆਪਾਂ ਤਾਂ ਇਹ ਸੋਚਦੇ ਵੀ ਚੱਲ ਉਹਦੇ ਵਿਚਾਰੇ ਦੇ ਨਿੱਕੇ ਨਿੱਕੇ ਆਂਦੇ ਬੱਚੇ ਆ ਤੇ ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਆ, ਤੇ ਉਹ ਧੀ ਦਾ ਕੀ ਬਣੂ ਜਿਹੜੀ ਉਹਦੇ ਲੜ ਲਾਈ ਉਹਦੇ ਮਾਂ ਪਿਓ ਨੇ, ਹਨਾ। ਜਦੋਂ ਪਿਓ ਪੱਲਾ ਫੜਾਉਂਦਾ ਤੇ ਉਦੋਂ ਇਹੀ ਕਹਿੰਦਾ ਕਿ ਮੇਰੀ ਧੀ ਸੁਖੀ ਵਸੇ। ਕਿਸੇ ਵੀ ਪਿਓ ਦਾ ਦਿਲ ਨਹੀਂ ਕਰਦਾ ਹੁੰਦਾ ਕਿ ਉਹਦੀ ਧੀ ਐਂ ਹੋ ਜੇ। ਤੇ ਬਾਕੀ ਜਿਹਦੇ ਤੇ ਬੀਤੀ ਹੁੰਦੀ ਬਈ ਉਹਨੂੰ ਪਤਾ ਹੁੰਦਾ। ਜਦੋਂ ਮੇਰੇ ਤੇ ਬੀਤੀ ਸੀ, ਮੇਰਾ ਪਿਓ ਬਹੁਤ ਰੋ ਰੋ ਕਮਲਾ ਹੋ ਗਿਆ, ਮੇਰਾ ਪਿਓ ਮੇਰੇ ਵਰਾਗ ਨੇ ਲੈ ਲਿਆ। ਤੇ ਆਪਾਂ ਨੂੰ ਤਾਂ ਦੁੱਖ ਲੱਗਦਾ ਇਹਨਾਂ ਚੀਜ਼ਾਂ ਦਾ। ਮੈਂ ਤਾਂ ਕਹਿੰਦੀ ਉਹਨੂੰ ਵਿਚਾਰੇ ਨੂੰ ਤੱਤੀ ਹਵਾ ਵੀ ਨਾ ਲੱਗੇ, ਉਹ ਠੀਕ ਹੋ ਜੇ, ਭਲਾ ਨਾ ਹੀ ਗਾਵੇ। ਮੈਂ ਤਾਂ ਐਵੇਂ ਕਹਿੰਦੀ ਵੀ ਨਾ ਹੀ ਗਾਵੇ। ਮੈਂ ਤਾਂ ਰਾਤ ਵੀ ਧੰਨ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕੀਤੀ, ਮੈਂ ਕਿਹਾ ਜਿਹੜਾ ਉਹਨੇ ਗਾਇਕੀ ਗਾਈ ਆ ਨਾ, ਸਾਡੇ ਦਿਲਾਂ 'ਚ ਉਹੀ ਕੰਨਾਂ 'ਚ ਆਵਾਜ਼ ਗੂੰਜਦੀ ਰਹਿਣੀ ਆ ਤੇ ਅਸੀਂ ਉਹਨੂੰ ਕਦੇ ਵੀ ਨਹੀਂ ਭੁੱਲ ਸਕਦੇ। ਤੇ ਭਲਾ ਉਹ ਨਾ ਹੀ ਗਾਵੇ, ਬਸ ਉਹ ਆਪਦੇ ਘਰੇ ਘਰੇ ਆਪਦੇ ਬੱਚਿਆਂ 'ਚ ਤੁਰਨ ਫਿਰਨ ਜੋਗਾ ਹੀ ਹੋ ਜੇ, ਬਸ ਇੰਨਾ ਹੀ ਬਹੁਤ ਆ। ਵੀ ਆਪਦੀ ਮਾਂ ਦੇ ਅੱਖਾਂ ਦੇ ਮੂਹਰੇ ਰਵੇ, ਆਪਦੀ ਔਰਤ ਦੇ ਅੱਖਾਂ ਦੇ ਮੂਹਰੇ ਰਵੇ, ਉਹ ਵੇਖ ਵੇਖ ਉਹਨੂੰ ਜਿਉਵੇ, ਉਹਨੂੰ ਵੇਖ ਵੇਖ ਉਹਨੂੰ ਸਾਹ ਆਵੇ, ਉਹਦੀ ਮਾਂ ਨੂੰ ਵੀ ਤੇ ਉਹਦੀ ਘਰ ਵਾਲੀ ਨੂੰ ਵੀ, ਹਨਾ।
ਤੇ ਭਲਾ ਨਾ ਹੀ ਕੁਛ ਇੱਥੋਂ ਉੱਥੋਂ ਤੁਰਨ ਜੋਗਾ ਨਾ ਹੀ ਹੋਵੇ। ਕੋਈ ਨਹੀਂ, ਆਪੇ ਨੌਕਰ ਚਾਕਰ ਰੱਖ ਲੈਣਗੇ, ਕਰ ਲੈਣਗੇ ਟਾਈਮ ਪਾਸ। ਟਾਈਮ ਪਾਸ ਤਾਂ ਮੇਰੇ ਵਰਗੀ ਨੇ ਵੀ ਕਰ ਲਿਆ, ਜਿਹਨੇ 2-200 ਦੀ ਦਿਹਾੜੀ ਲਾ ਕੇ ਕੀਤਾ। ਤੇ ਉਹਦੇ ਕੋਲੇ ਤਾਂ ਫਿਰ ਵੀ ਸਰਕਾਰੀ ਜੋਬ ਦਾ ਮਾਲਕ ਸੀ, ਫਿਰ ਗਾਇਕੀ ਕੀਤੀ ਆ। ਤੇ ਕੋਈ ਨਹੀਂ, ਬਾਕੀ ਸਿੰਗਰਾਂ ਨੂੰ ਸਿੰਗਰ ਆਸਰਾ ਕਰ ਦਿੰਦੇ ਹੁੰਦੇ ਆ, ਕੋਈ ਆਸਰਾ ਕਰ ਦੇਣਗੇ ਵੀ ਚੱਲ ਕੋਈ ਨਹੀਂ ਭਰਾ, ਤੂੰ ਮੰਜੇ ਤੇ ਬੈਠਾ ਤਾਂ ਅਸੀਂ ਹੈਗੇ ਤੇਰੇ ਨਾਲ ਖੜੇ, ਹਨਾ। ਤੇ ਐਂ ਨਹੀਂ ਟਾਈਮ ਪਾਸ ਨਹੀਂ ਹੋਣ ਵੱਲੋਂ ਰਹਿੰਦਾ ਹੁੰਦਾ। ਟਾਈਮ ਪਾਸ ਤਾਂ ਮੈਂ ਵੀ ਕਰ ਲਿਆ, ਜਿਹਨੇ 150-150 ਤੇ ਦਿਹਾੜੀਆਂ ਕੀਤੀਆਂ ਵਾ, 2-200 ਤੇ ਕੰਮ ਤੇ ਮਿਸਤਰੀਆਂ ਨਾਲ ਇੱਟਾਂ ਫੜਾਈਆਂ, ਪੈੜਾਂ ਤੇ ਤੱਕ ਚੜ੍ਹ ਕੇ ਮੈਂ ਹਨਾ ਗਾਰਾ ਸੀਮੈਂਟ ਫੜਾਇਆ ਤੇ ਰੋਟੀ ਤਾਂ ਮੈਂ ਵੀ ਖਵਾਈ ਆਪਦੇ ਜਵਾਕਾਂ ਨੂੰ ਤੇ ਪਾਲ ਤਾਂ ਮੈਂ ਵੀ ਲਏ। ਤੇ ਬਾਕੀ ਸਾਰੇ ਉਹ ਕਹਿੰਦਾ ਹੁੰਦਾ ਸਾਡੇ ਮੁਲਾਜ਼ਮ ਆ ਵੀ ਬੈਕਗਰਾਉਂਡ ਸਾਡੇ ਮੁਲਾਜ਼ਮਾਂ ਦਾ ਹੀ ਆ, ਤੇ ਕੋਈ ਨਹੀਂ, ਟਾਈਮ ਤਾਂ ਪਾਸ ਹੋ ਜਾਊਗਾ। ਮੈਂ ਤਾਂ ਬਾਹਲਾ ਨਹੀਂ ਗੱਲਾਂ ਕਰਦੀ ਹੁੰਦੀ, ਮੈਂ ਤਾਂ ਕਹਿੰਦੀ ਚਲੋ ਘਰੇ ਘਰੇ ਤੁਰਨ ਫਿਰਨ ਜੋਗਾ ਹੋ ਜੇ, ਆਪਦੇ ਲਈ ਵੇਖ ਕੇ ਆਹਨੀ ਹੁੰਦੀ। ਮੈਂ ਇਹਨੂੰ ਕਹਿੰਦੀ ਹੁੰਦੀ ਆ ਵੀ ਜਿਵੇਂ ਹੁਣ ਪ੍ਰਭਜੋਤ ਦੇ ਡੈਡੀ ਦੀ ਡੈਥ ਹੋਈ ਹੈ, ਮੈਂ ਤਾਂ ਹੀ ਕਹਿੰਦੀ ਹੁੰਦੀ ਆ ਹੁਣ ਵੀ ਰੱਬਾ ਤੂੰ ਐਡਾ ਧੱਕਾ ਨਹੀਂ ਸੀ ਕਰਨਾ, ਚੱਲ ਉਹ ਲੱਤਾਂ ਟੁੱਟ ਜਾਂਦੀਆਂ, ਮੰਜੇ ਤੇ ਬੈਠਾ ਰਹਿੰਦਾ ਤੇ ਮੈਂ ਆਪੇ ਜਿਵੇਂ ਆਪ ਕਮਾ ਕੇ ਖਾਈ ਜਾਂਦੀ, ਜਵਾਕ ਪਾਲ ਲਿਆ, ਮੈਂ ਉਹਨੂੰ ਪਾਲ ਲੈਂਦੀ। ਮੈਂ ਕਹਿ ਦਿੰਦੀ ਮੇਰੇ ਸਿਰ ਤੇ ਤਿੰਨ ਰੋਟੀ ਖਾਣ ਵਾਲੇ ਆ, ਜਿੱਥੇ ਮਤਲਬ ਇੱਕ ਸੀ ਤੇ ਮੈਂ ਕਹਿ ਦਿੰਦੀ ਦੋ ਆ, ਤੇ ਚੱਲ ਜਗਮੀਤ ਦਾ ਜਨਮ ਤਾਂ ਬਾਅਦ ਚ ਹੋਇਆ ਹਨਾ। ਤੇ ਇਹ ਚੀਜ਼ਾਂ ਮਤਲਬ ਕਿ ਕੋਈ ਬੰਦਾ ਸੋਚ ਸਕਦਾ ਵਾ, ਨਹੀਂ ਹਰ ਇੱਕ ਨਹੀਂ ਸੋਚ ਸਕਦਾ। ਤੇ ਮੈਂ ਕਹਿੰਦੀ ਉਹਦੀਆਂ ਲੱਤਾਂ ਬਾਹਾਂ ਵੱਢੀਆਂ ਜਾਂਦੀਆਂ, ਮੰਜੇ ਤੇ ਬੈਠਾ ਰਹਿੰਦਾ। ਠੀਕ ਆ, ਬਾਕੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਜੇ ਕਿਸੇ ਨੇ ਸਿਰੇ ਤੱਕ ਵੀਡੀਓ ਦੇਖੀ ਹੋਵੇ ਤਾਂ ਮੈਨੂੰ ਸਪੋਰਟ ਕਰਕੇ ਦੱਸਿਓ, ਹਾਂ ਵੀ ਸਹੀ ਕੀਤੀ ਗੱਲ ਜਾਂ ਮੈਂ ਗਲਤ ਕੀਤੀ ਆ। ਇੰਨੇ ਨਾਲ ਬੰਦੇ ਨੂੰ ਹੌਸਲਾ ਮਿਲ ਜਾਂਦਾ ਵੀ ਹਾਂ ਯਾਰ ਮੈਂ ਸਹੀ ਮੁੱਦੇ ਤੇ ਬੋਲਿਆ ਤੇ ਸਹੀ ਗੱਲ ਕੀਤੀ ਹੈ ਤੇ ਚਲੋ ਮੈਨੂੰ ਲੋਕਾਂ ਨੇ ਸਪੋਰਟ ਕੀਤੀ ਹੈ, ਮੈਨੂੰ ਹਨਾ ਚੰਗਾ ਕਿਹਾ ਹੈ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਇਹੋ ਜਿਹਾ ਟਾਈਮ ਕਿਸੇ ਤੇ ਨਾ ਲਿਆਵੇ। ਬਾਕੀ ਜੇ ਮੈਂ ਕੋਈ ਗਲਤ ਗੁਲਤ ਬੋਲਤਾ ਹੋਵੇ ਉਹਦੇ ਲਈ ਸੌਰੀ, ਮਾਫੀ ਚਾਹੂੰਗੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।